ਲਓ ਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਬਾਈ ਅੱਜ ਨਾ ਸ੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆਉਣਗੇ ਆਪਣੇ ਇੱਥੇ, ਜਿਵੇਂ ਡਾਕਟਰ ਨਿਸ਼ਾਨ ਸਿੰਘ ਤੇ ਹੋਰ ਪਤਵੰਤੇ ਸੱਜਣ। ਤੇ ਤੁਹਾਨੂੰ ਦਿਖਾਉਂਦੇ ਆ ਬਾਈ, ਇਹ ਹੈਗੀ ਆਪਣੇ ਰਮਦਾਸੀਆਂ ਦੀ ਧਰਮਸ਼ਾਲਾ। ਉਹ ਆਪਣੇ ਗਿਆਨ ਸਰਪੰਚ ਜੀ ਸਾਬਕਾ। ਦੋ ਕੈਂਡੀਡੇਟ ਹੀ ਪੱਕੇ ਆ ਬਈ, ਤੇ ਇੱਕ ਆਹ ਬਾਈ ਬਈ ਆਪਣੇ ਨਾਲ ਆ ਪੱਕਾ ਹੈਗਾ। ਤੇ ਆਉਣ ਦਾ ਟਾਈਮ ਹੈਗਾ ਬਈ ਦੋ ਜਾਂ ਢਾਈ ਵਜੇ। ਇੱਕ ਰਮਦਾਸੀਆਂ ਦੀ ਧਰਮਸ਼ਾਲਾ 'ਚ, ਇੱਕ ਜਾਗਲਾਂ ਦੀ ਧਰਮਸ਼ਾਲਾ 'ਚ ਇੱਥੇ ਪ੍ਰੋਗਰਾਮ ਰੱਖਿਆ ਗਿਆ। ਬਣੇ ਰਹੋ ਬਲੌਗ ਨਾਲ, ਆ ਤੁਹਾਨੂੰ ਦਿਖਾਵਾਂਗੇ ਸਾਰੀ ਕ੍ਰੀਏਟੀਵਿਟੀ। ਲਓ ਜੀ ਬਾਈ ਜੀ, ਅਜੈਬ ਸਿੰਘ ਚੱਲੇ ਆ ਲਾਊਡ ਸਪੀਕਰ 'ਚ ਬੇਨਤੀ ਕਰਨ ਵਾਸਤੇ। ਕਿਉਂ ਅਜੈਬਾ ਫੁੱਲ ਓਕੇ ਰਿਪੋਰਟਾਂ? ਉਧਰ ਬਾਈ ਜਨਕ ਬਾਈ ਹੈਗਾ।
ਨੈਟ ਅੱਪ ਜੇ ਦਿਖਾ।
ਆ ਗੱਡੀ ਲਾਈ ਆ ਬਾਈ, ਅਨਾਉਂਸਮੈਂਟ ਕਰਨਗੇ। ਹੁਣ ਆਊਗਾ ਡਾਕਟਰ ਨਿਸ਼ਾਨ ਸਿੰਘ ਤੇ ਆਪਣੇ ਕੈਂਡੀਡੇਟ ਨੇਗੇ ਸਰਦਾਰ ਦਾਰਾ ਸਿੰਘ ਗਰੇਵਾਲ, ਨਾਲ ਸੂਬਾ ਸਿੰਘ ਗਰੇਵਾਲ। ਲਓ ਜੀ ਬਾਈ ਜੀ, ਮੇਰਾ ਮਾਸੜ ਜੀ ਪਹੁੰਚ ਚੁੱਕੇ ਨੇਗੇ। ਅੱਜ ਨਾ ਕਾ ਡੈਡੀ ਵੀ ਆਇਆ ਵੀ, ਮਾਸੜ ਕਾ ਡੈਡੀ। ਲੱਤ ਤੇ ਲੱਤ ਤੇਰੀ ਦੇਖ ਲਓ। ਕਿਆ ਮਾਸਟਰ, ਕਿਵੇਂ ਪੋਜੀਸ਼ਨ ਦਰਕਣੀ?
ਵਧੀਆ ਹੈ। ਸਾਡੇ ਤਾਂ ਵਧੀਆ ਹੈ।
ਲਓ ਜੀ, ਇੱਕ ਉਹ ਆਏ ਜੀ। ਲਓ ਜੀ ਬਾਈ ਜੀ, ਇਹ ਧਰਮਸ਼ਾਲਾ ਜਾਗਲਪੱਤੀ ਧਰਮਸ਼ਾਲਾ। ਇੱਥੇ ਕਹਿੰਦੇ ਜਸਵਿੰਦਰ ਜੱਸੂ ਨੂੰ ਲੱਡੂਆਂ ਨਾਲ ਤੋਲਿਆ ਜਾਊਗਾ। ਕਿਆ ਮੈਂਬਰ ਸਾਹਿਬ, ਲੱਡੂਆਂ ਨਾਲ ਤੋਲੋਗੇ ਪ੍ਰਧਾਨ ਜੀ ਨੂੰ? ਆ ਮੈਂਬਰ ਹੈ ਬਾਈ ਆਪਣਾ ਮੱਘਰ ਸਿੰਘ ਜੀ,
ਕਿਉਂ ਆ ਕੀ ਕਹਿ ਕੀ ਕਹਿ ਕਹਿ ਕਿ ਚੱਲਾ ਵਗਾ?
ਰਾਮਾ ਸਿੰਘ।
ਹਲੇ ਤਿੰਨ ਵਜੇ ਵਾਲਾ ਆਉ ਰਾ ਭਾਈ ਅੰਡੇ ਨਾਲ ਤੋਲਨੇ ਆਪਾਂ ਹੈ ਬੱਚੇ ਵੀਡੀਓ ਬਣਾਉਂਦੇ ਰਹਿੰਦੇ ਨੇ।
ਲਓ ਜੀ ਬਾਈ ਜੀ, ਪ੍ਰਧਾਨ ਸਾਹਿਬ ਵੀ ਪਹੁੰਚ ਗਏ। ਬਾਕੀ ਇਕੱਠ ਦਿਖਾਉਣੇ ਆ ਬਾਈ ਤੁਹਾਨੂੰ। ਹਾਲੇ ਡਾਕਟਰ ਨਿਸ਼ਾਨ ਸਿੰਘ ਆਉਣ ਵਾਲੇ ਨੇਗੇ। ਇੱਧਰ ਖੜੇ ਨੇ ਆਪਣੇ ਕੈਂਡੀਡੇਟ। ਕਿਆ ਸੁੱਖੀ, ਕਿਆ ਪੋਜੀਸ਼ਨ ਆ?
ਓਕੇ, ਜਮਾ ਚੜ੍ਹਦੀ ਕਲਾ।
ਇਹ ਬਾਈ ਇਕੱਠ ਹੈਗਾ ਅਕਾਲੀਆਂ ਦਾ। ਤੇ ਇੱਧਰ ਬੇਬੇ ਬਜ਼ੁਰਗ ਔਰਤਾਂ ਦੇਖ ਲਓ ਬਾਈ। ਲਓ ਜੀ ਬਾਈ ਜੀ, ਚਾਹ ਦਾ ਪ੍ਰਬੰਧ ਵੀ ਹੈ ਪੂਰਾ ਇਹਦਾ। ਲਓ ਜੀ ਬਾਈ ਜੀ, ਟੋਡਰਪੁਰ ਵਾਲਾ ਸਰਪੰਚ ਆ ਗਿਆ ਬਾਈ, ਗੁਰਦੀਪ ਸਿੰਘ ਸਰਪੰਚ ਟੋਡਰਪੁਰ ਵਾਲੇ, ਉਹ ਵੀ ਪਹੁੰਚ ਚੁੱਕੇ ਨੇਗੇ। ਸਮੁੱਚੀ ਲੀਡਰਸ਼ਿਪ ਮਿਲਦੀ ਹੋਈ। ਲਓ ਜੀ ਬਾਈ ਜੀ, ਆ ਸਾਰਾ ਆਪਣੇ ਵੀਰ ਚਾਹ ਨੂੰ ਲੱਗ ਗਏ ਤੇ ਜਵਾਕਾਂ ਵਾਲੇ ਬਿਸਕੁਟ ਖਾਣ ਲੱਗ ਰਹੇ।
ਲਓ ਜੀ ਬਾਈ ਜੀ, ਇਕੱਠ ਚੈੱਕ ਕਰ ਸਕਦੇ ਹੋ ਤੁਸੀਂ।
ਵੋਟਾਂ ਪਾ ਕੇ ਤੱਕੜੀ ਤੇ ਮੋਹਰ ਲਾ ਕੇ ਨੂੰ ਕਾਮਯਾਬ ਕਰਨਾ। ਹੁਣ ਮੈਂ ਬੇਨਤੀ ਕਰਾਂਗਾ ਕਮਲ ਜੀ, ਡਾਕਟਰ ਕਮਲ ਜੀ, ਠੀਕ ਹੈ, ਕੱਟੀ ਹੈ। ਪਰ ਬੇਨਤੀ ਮੈਂ ਨਾਲ ਇਹ ਵੀ ਕਰਦਾ ਕਿ ਸਾਨੂੰ ਹਨੇਰਾ ਹੋ ਜੂ, ਪ੍ਰੋਗਰਾਮ ਬਹੁਤ ਜ਼ਿਆਦੇ ਨੇ, ਤਿੰਨ ਚਾਰ ਪਿੰਡਾਂ 'ਚ ਹੋਰ ਰਹਿਣਾ, ਵੀ ਸੀਮਤ ਸਮੇਂ 'ਚ ਹੀ ਜਿਹੜੀ ਆਪਣੀ ਗੱਲ ਹੈ ਉਹ ਨਿਬੇੜੀ ਜਾਵੇ। ਭਾਸ਼ਣ ਹੈ ਜਿਹੜਾ ਉਹ ਸੀਮਤ ਸਮੇਂ 'ਚ ਹੀ ਕੀਤਾ ਜਾਵੇ। ਡਾਕਟਰ ਕਮਲ ਜੀ।
ਪਿੰਡ ਧਰਮਪੁਰੇ ਦੀ ਸਮੁੱਚੀ ਜਥੇਬੰਦੀ, ਸਾਡੇ ਕੋਰ ਕਮੇਟੀ ਦੇ ਮੈਂਬਰ ਸਤਿਕਾਰਯੋਗ ਗੁਰਦੀਪ ਸਿੰਘ ਜੀ, ਟੋਡਰਪੁਰ ਬਲਦੇਵ ਸਿੰਘ ਜੀ, ਸਾਰਿਆਂ ਨੂੰ ਮਾਈਆਂ ਬੀਬੀਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਲਦੇਵ ਸਿੰਘ ਜੀ ਨੇ ਤੁਹਾਨੂੰ ਥੋੜੇ ਸਮੇਂ 'ਚ ਦੱਸਤਾ।
ਲਓ ਜੀ ਬਾਈ ਜੀ, ਜਸਵੀਰ ਸਿੰਘ ਜੱਸੂ ਕੁੱਲਰੀਆਂ ਵਾਲੇ ਪਹੁੰਚ ਚੁੱਕੇ ਨੇਗੇ ਤੇ ਨਾਲ ਡਾਕਟਰ ਨਿਸ਼ਾਨ ਸਿੰਘ ਜੀ, ਤੇ ਇਹ ਨੇ ਜੀ ਆਪਣੇ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਨਿਸ਼ਾਨ ਸਿੰਘ ਜੀ।
ਆਓ ਵੀ ਮੁੰਡੇ ਬੇਟੇ, ਆ ਜਾਓ। ਕਿਵੇਂ ਬੇਟਾ? ਸਤਿ ਸ਼੍ਰੀ ਅਕਾਲ ਜੀ। ਕਿਵੇਂ ਬਈ? ਆ ਜਾਓ। ਸਤਿ ਸ਼੍ਰੀ ਅਕਾਲ, ਆ ਜਾਓ।
ਚਲੋ ਜੀ, ਹੁਣ ਡਾਕਟਰ ਸਾਹਿਬ ਦੇ ਵਿਚਾਰ ਸੁਣਦੇ ਹਾਂ ਆਪਾਂ।
ਅੱਜ ਦੀ ਇਸ ਚੋਣ ਮੀਟਿੰਗ ਦੇ ਵਿੱਚ ਸਾਡੇ ਆਪਣੇ ਨਗਰ ਧਰਮਪੁਰੇ ਦੇ ਵਿੱਚ ਸਾਡੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਾਡੇ ਹਲਕੇ ਦੇ ਮੁੱਖ ਸੇਵਾਦਾਰ ਡਾਕਟਰ, ਸਾਡੇ ਜ਼ਿਲ੍ਹਾ ਪ੍ਰੀਸ਼ਦ ਜੋਧ ਦੇ ਤੇ ਮੇਰੀਆਂ ਮਾਤਾਵਾਂ ਭੈਣਾਂ, ਸਾਡੇ ਨੌਜਵਾਨ, ਮੇਰੇ ਬਜ਼ੁਰਗ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੇਰੇ ਬੋਲਣ ਤੋਂ ਪਹਿਲਾਂ ਸਾਡੇ ਬਲਦੇਵ ਸਿੰਘ ਨੇ ਬੜਾ ਸੇ ਸੂਬੇ ਦੀ ਸਰਕਾਰ ਚੁਣਨੀ ਆ ਤੇ ਸੂਬੇ ਦੀ ਸਰਕਾਰ ਚੁਣ ਕੇ ਉਹਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਜਿਵੇਂ ਆਪਾਂ ਕਹਿੰਦੇ ਨੇ ਘਰ ਦਾ ਕਬੀਲਦਾਰ ਜਿਹੜਾ ਸਾਡਾ ਲਾਣੇਦਾਰ ਹੁੰਦਾ, ਲਾਣੇਦਾਰ ਨੂੰ ਸਾਡੇ ਪਰਿਵਾਰ ਦੇ ਇਕੱਲੇ ਇਕੱਲੇ ਜੀਅ ਦਾ ਪਤਾ ਹੁੰਦਾ ਵੀ ਇਹਨੂੰ ਮੈਂ ਬੂਟ ਚੱਪਲਾਂ ਲੈ ਕੇ ਦੇਣੀ ਆ, ਆਹ ਬੱਚੇ ਦੀ ਫੀਸ ਭਰਨੀ ਆ, ਆਹ ਬੇਟੀ ਦੀ ਸ਼ਾਦੀ ਆ ਗਈ ਤੇ ਬੇਟੀ ਦੀ ਸ਼ਾਦੀ ਵਾਸਤੇ ਇੰਤਜ਼ਾਮ ਕਰਨਾ, ਕੋਈ ਨਾ ਜਾਣੇ ਕੋਈ ਬਿਮਾਰੀ ਠਮਾਰੀ ਆ ਗਈ ਉਹਦਾ ਇਲਾਜ ਕਰਾਉਣਾ, ਇਹ ਵੀ ਸਟੇਟ ਦੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ। ਪਰ ਕਿਤੇ ਨਾ ਕਿਤੇ ਅਸੀਂ
ਇਹਨਾਂ ਨੇ ਪਾਰਟੀ ਵੱਲੋਂ ਚੋਣ ਲੜ ਕੇ ਚੋਣ ਨਿਸ਼ਾਨ ਤੱਕੜੀ ਤੇ ਜਿਹੜੀ ਇਹਨਾਂ ਨੇ ਮੱਲ ਮਾਰੀ ਹੈ, ਤੇ ਕਿਉਂਕਿ ਜਦੋਂ ਸਰਕਾਰ ਨਹੀਂ ਹੁੰਦੀ ਤਾਂ ਬਹੁਤ ਸਾਰੇ ਜਿਹੜੇ ਦਿੱਕਤ ਲੀਡਰ ਹੁੰਦੇ ਆ। ਇਸ ਮੌਕੇ ਤੇ ਪਹੁੰਚੇ
ਸਾਡੇ ਸਤਿਕਾਰਯੋਗ
ਟੋਡਰਪੁਰ, ਮੇਰੇ ਮਿੱਤਰ ਵਾਲਾ ਔਰ ਮੇਰੇ ਸਾਹਮਣੇ ਮੇਰੇ ਬਜ਼ੁਰਗ, ਮੇਰੀ ਮਾਤਾਵਾਂ, ਭੈਣਾਂ, ਮੇਰੇ ਨੌਜਵਾਨ ਸਾਥੀ, ਪਹਿਲਾਂ ਗੁਰੂ ਦੀ ਫਤਿਹ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਸਰਕਾਰਾਂ ਦੇ ਸੰਬੰਧ ਤਾਂ ਪਹਿਲਾਂ ਆਪਣੇ ਸੀਨੀਅਰ ਨੇ ਦੱਸਤਾ, ਟਾਈਮ ਵੀ ਬਹੁਤ ਹੋ ਗਿਆ, ਆਪਾਂ ਮਾਫੀ ਵੀ ਚਾਹਾਂਗੇ, ਪਹਿਲਾਂ ਲੇਟ ਹੋ ਗਏ, ਬਹੁਤ ਚੰਗੀ ਸੰਗਤ ਬੈਠੀ ਹੈ, ਤੁਹਾਡਾ ਧੰਨਵਾਦ। ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਆਉਣ ਵਾਲੀ ਚੌਦਾਂ ਦਸੰਬਰ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟਾਂ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ ਨੂੰ ਪਾ ਕੇ ਕਾਮਯਾਬ ਕਰੋ। ਤੁਹਾਡੇ ਪਿੰਡ ਦੀ ਜਵਾਕ ਆਂ, ਕੁੱਲਰੀਆਂ ਤੇ ਧਰਮਪੁਰੇ ਚ ਕੋਈ ਫਰਕ ਨਹੀਂ। ਅਕਸਰ ਮੈਂ ਜਦੋਂ ਬੀਬੀ ਕੋਲੇ ਜਾਂਦਾ, ਜਦੋਂ ਕੋਈ ਕੰਮ ਹੁੰਦਾ, ਨਾਲ ਤੁਹਾਡੇ ਪਿੰਡ ਦੀ ਵੀ ਮੈਂ ਸਿਫਾਰਸ਼ ਕਰਦਾ। ਮੈਨੂੰ ਬੀਬੀ ਵੀ ਕਹਿ ਦਿੰਦੀ ਹੈ, ਤੂੰ ਦੋ ਪਿੰਡ ਪਿੰਡ ਕਿਵੇਂ ਹੋ ਗਏ? ਮੈਂ ਕਿਹਾ ਜਿੰਨੇ ਪਿੰਡ ਹੋਏ ਪਿੰਡ ਨੇ, ਕੁੱਲਰੀਆਂ ਵੀ ਮੇਰਾ ਤੇ ਧਰਮਪੁਰਾ ਵੀ ਮੇਰਾ। ਤੋ ਬਿਜਲੀ ਬਾਰੇ ਵੀ ਤੁਸੀਂ ਨੇ ਬਹੁਤ ਮੇਰਾ ਸਾਥ ਦਿੱਤਾ, ਬਹੁਤ ਇੱਥੋਂ ਲੀਡ ਦਿੱਤੀ। ਚਲੋ ਸਰਕਾਰ ਧੱਕਾ ਕਰ ਜਾਂਦੀ ਹੈ, ਐਤਕੀ ਤਕੜੇ ਹੋ ਕੇ ਲੜਾਈ ਲੜੀਏ, ਪਹਿਲਾਂ ਨਾਲੋਂ ਵੀ ਵੱਧ ਇੱਥੋਂ ਲੀਡ ਕਰਕੇ ਭੇਜੋ, ਨਾਲੇ ਬਲਾਕ ਸੰਮਤੀ ਦੀ, ਨਾਲੇ ਜ਼ਿਲ੍ਹਾ ਪ੍ਰੀਸ਼ਦ ਦੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਬੇਨਤੀ ਕਰਦਾ ਡਾਕਟਰ ਨਿਸ਼ਾਨ ਸਿੰਘ ਜੀ ਆਪਣਾ ਵਿਚਾਰ ਆਪਣੇ ਵਿਚਾਰ।
ਲੀਡਰਸ਼ਿਪ ਔਰ ਸੰਗਤ ਦੀ ਫਤਿਹ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ, ਕੰਮ ਦਾ ਟਾਈਮ ਹੈ, ਪਰ ਫਿਰ ਵੀ ਤੁਸੀਂ ਦੋ ਮਿੰਟ ਵਾਸਤੇ ਸਾਡੀ ਬੇਨਤੀ ਸੁਣ ਕੇ ਜਾਈਓ। ਅਸੀਂ ਦੋਵੇਂ ਕੈਂਡੀਡੇਟ ਜਸਵੀਰ ਜੱਸੂ ਕੁੱਲਰੀਆਂ ਤੋਂ ਔਰ ਦਾਰਾ ਸਿੰਘ ਜੀ ਆਪਣੇ ਪਿੰਡ ਧਰਮਪੁਰਾ ਤੋਂ, ਦੋਵੇਂ ਸਾਡੇ ਕੈਂਡੀਡੇਟ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਸਾਰੀਆਂ ਸਰਕਾਰਾਂ ਤੁਸੀਂ ਦੇਖੀ ਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਤੁਸੀਂ ਦੇਖੀ ਆ। ਅਸੀਂ ਦੋਵੇਂ ਕੈਂਡੀਡੇਟ ਵਾਸਤੇ ਤਕੜੀ ਚੋਣ ਨਿਸ਼ਾਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਕਰਨ ਸਿੰਘ ਕਾਂਗਰਸ ਪਾਰਟੀ ਛੱਡ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਇਸ ਤੋਂ ਬਾਅਦ ਦੇ ਵਿੱਚ ਲੱਡੂਆਂ ਨਾਲ ਤੋਲਿਆ ਜਾਣਾ ਹੈ। ਸਾਰੀ ਸੰਗਤ ਨੂੰ ਬੇਨਤੀ।
ਲਓ ਜੀ ਬਾਈ ਜੀ, ਸਰੋਪਾ ਪਾ ਰਹੇ ਆ ਉਹਲਾ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ,
ਹੁਣ ਕਰਨਾ ਵਾਲੀ ਭਾਈ ਵਿੱਚ ਕਰਨਾ ਵਾਲੀ ਭਾਈ ਵਿੱਚ ਪਹੁੰਚਣਾ ਉੱਥੇ, ਉੱਥੇ ਸੰਗਤ ਬੈਠੀ, ਉੱਥੇ ਵੀ ਜਾਣਾ, ਉੱਥੇ ਲੱਡੂਆਂ ਤੋਲਿਆ ਜਾਊਗਾ।
ਲਓ ਜੀ ਬਾਈ ਜੀ, ਹੁਣ ਜਾਵਾਂਗੇ ਆਪਾਂ ਜਾਗਲਾਂ ਵਾਲੀ ਥਾਈ 'ਚ। ਮਿਲਦੇ ਆ ਬਾਈ ਹੁਣ ਜਾਗਲਾਂ ਵਾਲੀ ਥਾਈ 'ਚ, ਜਿੱਥੇ ਜੱਸੂ ਨੂੰ ਲੱਡੂਆਂ ਨਾਲ ਤੋਲਿਆ ਜਾਊਗਾ। ਬਾਈ ਤੁਸੀਂ ਅਕਾਲੀ ਦਲ ਦਾ ਇਕੱਠ ਚੈੱਕ ਕਰ ਸਕਦੇ ਹੋ, ਰਿਕਾਰਡ ਤੋੜ ਇਕੱਠ ਪਿੰਡ ਧਨਪੁਰਾ 'ਚ। ਆ ਦੋ ਕੈਂਡੀਡੇਟ ਆਪਣੇ ਆ ਗਏ ਬਾਈ ਜੀ, ਪੱਕੇ ਉਮੀਦਵਾਰ। ਹੁਣ ਚੱਲੇ ਆ ਬਾਈ ਜਾਗਲਾਂ ਵਾਲੀ ਥਾਈ 'ਚ, ਜਿੱਥੇ ਬਾਈ ਜਸਵੀਰ ਸਿੰਘ ਜੱਸੂ ਨੂੰ, ਜੱਸੂ ਕੁੱਲਰੀਆ ਨੂੰ ਲੱਡੂਆਂ ਨਾਲ ਤੋਲਿਆ ਜਾਊਗਾ। ਮਿਲਦੇ ਆ ਆਪਾਂ ਜਾਗਲਾਂ ਵਾਲੀ ਥਾਈ 'ਚ। ਲਓ ਜੀ ਬਾਈ, ਜਾਗਲ ਧਰਮਸ਼ਾਲਾ 'ਚ ਪਹੁੰਚ ਚੁੱਕੇ ਨੇਗੇ ਡਾਕਟਰ ਨਿਸ਼ਾਨ ਸਿੰਘ ਜੀ, ਜਸਵੀਰ ਸਿੰਘ ਜੱਸੂ ਕੁੱਲਰੀਆਂ ਜੀ ਤੇ ਆਪਣੇ ਗਿਆਨ ਸਰਪੰਚ ਜੀ। ਨਾ ਉਰੇ ਇੱਧਰ ਲਿਆਵਾਂ। ਲਓ ਜੀ ਬਾਈ ਜੀ, ਇਕੱਠ ਚੈੱਕ ਕਰੋ ਤੁਸੀਂ ਸ੍ਰੋਮਣੀ ਅਕਾਲੀ ਦਲ ਦਾ ਜਾਗਲ ਵਾਲੀ ਧਰਮਸ਼ਾਲਾ 'ਚ। ਤੇ ਬਾਈ ਉਹ ਬਾਹਰ ਆ ਗੱਡੀਆਂ ਸਾਧਨ ਦੇਖੋ ਤੁਸੀਂ, ਤੇ ਆਪਣੇ ਵੋਟਰ ਵੀ ਦੇਖੋ ਤੁਸੀਂ, ਸ੍ਰੋਮਣੀ ਅਕਾਲੀ ਦਲ ਦੇ ਵੋਟਰ ਦੇਖੋ ਬਾਈ ਜੀ। ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਪਿੰਡ ਧਨਪੁਰਾ ਵਿਖੇ।
ਧਰਮਪੁਰਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਚੋਣਾਂ ਵਾਸਤੇ ਇਲੈਕਸ਼ਨ ਦੇ ਸੰਬੰਧ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸਾਡੀ ਲੀਡਰਸ਼ਿਪ, ਸਾਡੇ ਦੋਵੇਂ ਕੈਂਡੀਡੇਟ ਜਸਵੀਰ ਸਿੰਘ ਜੀ ਜੱਸੂ ਕੁੱਲਰੀਆ ਔਰ ਦਾਰਾ ਸਿੰਘ ਜੀ ਧਰਮਪੁਰਾ ਔਰ ਸਮੁੱਚੀ ਸੰਗਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਬਾਈ ਜੀ, ਤਿਆਰੀ ਪੂਰੀ ਹੈ ਲੱਡੂਆਂ ਨਾਲ ਤੋਲਣ ਦੀ ਜਸਵੀਰ ਸਿੰਘ ਜੱਸੂ ਕੁੱਲਰੀਆਂ ਵਾਲੇ ਨੂੰ। ਲਓ ਜੀ ਬਾਈ ਜੀ, ਜੱਸੂ ਨੂੰ ਹੁਣ ਜਸਵੀਰ ਸਿੰਘ ਜੱਸੂ ਕੁੱਲਰੀਆਂ ਵਾਲੇ ਇਹਨਾਂ ਲੱਡੂਆਂ ਨਾਲ ਤੋਲਿਆ ਜਾ ਰਿਹਾ ਬਾਈ ਜੀ ਹੁਣ।
ਆਪਣਾ ਜਥੇਦਾਰ ਕਿੱਧਰ ਗਿਆ? ਖੜ ਜਾ ਇੱਕ ਮਿੰਟ।
ਜਿੰਦਾਬਾਦ, ਸਤਿ ਸ੍ਰੀ ਅਕਾਲ। ਲਓ ਜੀ ਬਾਈ ਜੀ, ਇਕੱਠ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਆ ਕਰੀ ਫੋਟੋ। ਲਓ ਜੀ ਬਾਈ ਜੀ, ਇਕੱਠ ਦੇਖ ਸਕਦੇ ਹੋ ਤੁਸੀਂ ਸ੍ਰੋਮਣੀ ਅਕਾਲੀ ਦਲ ਦਾ। ਹੁਣ ਬਾਈ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਵੀ ਆਉਣਗੇ। ਬਹੁਤ ਇਕੱਠ ਹੋਇਆ ਬਾਈ ਜਾਗਲਾਂ ਦੀ ਧਰਮਸ਼ਾਲਾ 'ਚ, ਪਿੰਡ ਧਰਮਪੁਰਾ ਵਿਖੇ ਅਕਾਲੀ ਦਲ ਦਾ ਇਕੱਠ, ਭਾਰੀ ਇਕੱਠ ਸੀਗਾ। ਇਸ ਦੇ ਨਾਲ ਹੀ ਬਾਈ ਆਪਣਾ ਬਲੌਗ ਹੁੰਦਾ ਸਮਾਪਤ। ਮਿਲਦੇ ਆ ਨਵੇਂ ਬਲੌਗ ਦੇ ਨਾਲ।